ਨਿਊਜ਼ੀਲੈਂਡ ਨੂੰ ਨਾ ਦੁਨੀਆ ਦਾ ਸਾਰਿਆਂ ਨਾਲੋਂ ਸੋਹਣਾ ਮੁਲਕ ਕਹਿੰਦੇ ਆ ਤੇ ਹੈ ਵੀ। ਹੁਣ ਜਾ ਕੇ ਉੱਥੇ ਪਤਾ ਲੱਗਿਆ ਵੀ ਵਾਕਈ ਸੋਹਣਾ ਸਵਰਗ ਆ ਦੁਨੀਆ ਦਾ ਯਾਰ। ਤੁਸੀਂ ਹੈਰਾਨ ਮੰਨੋਗੇ ਵੀ ਇੱਥੇ ਕੋਈ ਸੜਕ 'ਤੇ ਪੱਤਾ ਨਹੀਂ, ਕੋਈ ਲਿਫਾਫਾ ਨਹੀਂ, ਬੋਤਲ ਤਾਂ ਕੀ ਹੋਣੀ ਹੈ, ਬੋਤਲ ਦਾ ਢੱਕਣ ਵੀ ਨਹੀਂ, ਕਿਤੇ ਤੁਸੀਂ ਮਾੜਾ ਜਿਹਾ ਵੀ ਕਚਰਾ ਨਹੀਂ ਦੇਖੋਗੇ, ਘਰਾਂ ਦੇ ਵਿੱਚ ਕੀ ਬਾਹਰ ਕੀ। ਲੋਕ ਆਪਦੇ ਘਰਾਂ ਨੂੰ ਵੀ ਉਵੇਂ ਹੀ ਸਾਫ਼ ਰੱਖਦੇ ਜਿਵੇਂ ਬਾਹਰ ਸੜਕਾਂ ਸਾਫ਼ ਨੇ। ਘਰਾਂ ਦੇ ਵਿੱਚ ਵੀ ਭੋਰਾ ਕਿਤੇ ਤੁਹਾਨੂੰ ਕੋਈ ਦੇਖਣ ਨੂੰ ਨਹੀਂ ਮਿਲਣਾ। ਆਹ ਦੇਖ ਲਓ, ਠੀਕ ਹੈ, ਕਿੰਨੇ ਸਾਫ਼ ਨੇ, ਸੁੰਦਰ ਨੇ। ਇੰਨੀ ਫੁੱਲਵਾੜੀ ਹੈ, ਇੰਨੇ ਦਰਖਤ ਨੇ, ਫਿਰ ਵੀ ਇੱਥੇ ਕੋਈ ਕਚਰਾ ਨਹੀਂ, ਕੁਛ ਨਹੀਂ ਹੈ, ਕੋਈ ਗੰਦਗੀ ਨਹੀਂ। ਆਪਣੇ ਢੇਰ ਲੱਗੇ ਪਏ ਨੇ ਲਿਫਾਫਿਆਂ ਦੀ। ਇੱਥੇ ਕੋਈ ਲਿਫਾਫਾ ਤਾਂ ਦੇਖਣ ਨੂੰ ਨਹੀਂ ਮਿਲਦਾ। ਪਤਾ ਨਹੀਂ ਕਿਹੋ ਜਿਹਾ ਸਿਸਟਮ ਬਣਾਇਆ ਹੈ। ਤੁਸੀਂ ਕਿਤੇ ਵਗ ਜਾਓ, ਬਾਜ਼ਾਰਾਂ 'ਚ ਵਗ ਜਾਓ, ਮਾਲ 'ਚ ਵਗ ਜਾਓ, ਹੋਟਲਾਂ 'ਤੇ ਵਗ ਜਾਓ, ਭੋਰਾ ਵੀ ਕਿਤੇ ਤੁਸੀਂ ਗੰਦਗੀ ਦਾ ਨਹੀਂ ਦੇਖੋਗੇ। ਕੋਈ ਕਾਗਜ਼, ਦੇਖੋ ਕਿਵੇਂ ਫੁੱਲ ਲੱਗੇ ਹੋਏ ਨੇ ਘਰਾਂ 'ਚ, ਕੋਈ ਕਾਗਜ਼, ਕੋਈ ਲਿਫਾਫਾ, ਕੋਈ ਕਿਸੇ ਚੀਜ਼ ਦਾ, ਕਿਸੇ ਕਿਸਮ ਦਾ ਕੋਈ ਫਰੂਟ ਦਾ ਛਿਲਕਾ, ਸਬਜ਼ੀ ਦਾ ਛਿਲਕਾ, ਕੋਈ ਚੀਜ਼ ਕਿਤੇ ਵੀ ਨਹੀਂ ਤੁਹਾਨੂੰ ਦਿਸੂਗੀ। ਬਹੁਤ ਬਹੁਤ ਸੋਹਣਾ ਸਿਸਟਮ ਬਣਾਇਆ ਯਾਰ ਇੱਥੇ। ਪਤਾ ਨਹੀਂ ਕਿਵੇਂ ਮੇਨਟੇਨ ਕੀਤਾ ਹੈ। ਕੋਈ ਇਹਨਾਂ ਨੂੰ ਕਹਿੰਦਾ ਨਹੀਂ, ਕੋਈ ਸਮਝਾਉਂਦਾ ਨਹੀਂ, ਕੋਈ ਇਹਨਾਂ ਨੂੰ ਟੋਕਦਾ ਨਹੀਂ, ਕੋਈ ਰੋਕਦਾ ਨਹੀਂ। ਇੰਨੇ ਸਾਫ਼ ਸੁਥਰੇ ਘਰ ਦੇਖੋ। ਆਹ ਆਮ ਰਸਤਾ ਹੈ, ਆਮ ਗਲੀ ਹੈ, ਜਿਵੇਂ ਸ਼ਹਿਰਾਂ 'ਚ ਆਪਣੇ ਗਲੀਆਂ ਹੁੰਦੀਆਂ। ਦੇਖੋ ਕਿੰਨੀ ਚੌੜੀ ਗਲੀ ਹੈ। ਬਹੁਤ ਥਾਵਾਂ ਨੇ ਇਹੀਆਂ ਜਿਹੀਆਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਸੀਂ ਤੁਹਾਨੂੰ ਤਕਰੀਬਨ ਕੋਸ਼ਿਸ਼ ਕਰਦੇ ਹਾਂ ਵੀ ਇਹੀਆਂ ਚੀਜ਼ਾਂ ਦਿਖਾਉਂਦੇ ਰਿਹਾ ਕਰਾਂਗੇ ਵਧੀਆ ਤੋਂ ਵਧੀਆ। ਆਹ ਜਿਹੜੀ ਚੀਜ਼ ਹੈ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ। ਦੇਖੋ ਕਿੰਨੇ ਸੋਹਣੇ ਨੇ। ਆਹ ਡਸਟਬਿਨ ਹਰੇਕ ਦੇ ਘਰੇ ਹੁੰਦਾ ਇਹ, ਹਰਾ ਤੇ ਲਾਲ। ਲਾਲ 'ਚ ਤਾਂ ਕੁਛ ਚੀਜ਼ ਮਰਜ਼ੀ ਪਾਈ ਜਾਓ, ਜਿਹੜਾ ਹਰਾ ਇਹਦੇ 'ਚ ਗਿੱਲਾ ਸਮਾਨ ਪਾਉਣਾ ਪੈਂਦਾ। ਇਹ ਹਫ਼ਤੇ 'ਚ ਇੱਕ ਦਿਨ ਲੈ ਕੇ ਜਾਂਦੇ ਨੇ। ਇਹਨਾਂ ਨੂੰ ਚੱਕਣ ਵਾਲੇ ਵੀ ਆਪਣੇ ਪੰਜਾਬੀ ਆ, ਠੀਕ ਹੈ। ਟਰੱਕ ਆਉਂਦਾ, ਆਪਣੇ ਆਪ ਚੱਕਦਾ, ਆਟੋਮੈਟਿਕ।
ਕੋਈ ਹੱਥ ਨਹੀਂ ਲਾਉਣਾ ਹੁੰਦਾ ਉਹਨੂੰ। ਤੇ ਹੈ ਆਪਣੇ ਪੰਜਾਬੀ ਜਿੰਨੇ ਇੱਥੇ ਕੰਮ ਕੁੰਮ ਕਰਨ ਵਾਲੇ ਆ ਕੂੜੇ ਕਰਕਟ ਦਾ, ਇੱਥੇ ਕੋਈ ਵੱਡਾ ਛੋਟਾ ਨਹੀਂ ਦੇਖਦੇ, ਇੱਥੇ ਸਭ ਨੂੰ ਕਰਨਾ ਪੈਂਦਾ। ਤੇ ਧੌਣ 'ਚੋਂ ਇੱਥੇ ਆ ਕੇ ਕਿੱਲੇ ਨਿਕਲ ਜਾਂਦੇ ਸਭ ਦੇ, ਹੈਂ, ਮਿੰਨਤਾਂ ਕਰਦੇ ਫਿਰਦੇ, ਸਾਨੂੰ ਕੰਮ ਮਿਲ ਜੇ, ਸਾਨੂੰ ਕੰਮ ਮਿਲ ਜੇ। ਤੇ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ। ਇੱਥੇ ਕੋਈ ਮਿਹਣਾ ਨਹੀਂ, ਚਾਹੇ ਕੋਈ ਕਾਸੇ ਦਾ ਕੰਮ ਕਰਦਾ। ਬਾਕੀ ਇੱਥੇ ਮੈਨੂੰ 12-15 ਦਿਨ ਹੋ ਗਏ ਝਾੜੂ ਦੇ ਇੱਥੇ ਦਰਸ਼ਨ ਹੀ ਨਹੀਂ ਹੋਏ, ਕੋਈ ਝਾੜੂ ਨਹੀਂ ਮਾਰਦਾ ਇੱਥੇ। ਮਸ਼ੀਨਾਂ ਹੈਗੀਆਂ ਸਭ ਕਾਸੇ ਵਾਲੀਆਂ। ਹੈਂ। ਆਹ ਦੇਖ ਲਓ, ਕਿਸੇ ਵੀ ਪਾਸੇ ਜਾਓਗੇ ਤੁਸੀਂ, ਤੁਹਾਨੂੰ ਕੋਈ ਵੀ ਨਾ ਨਹੀਂ ਮਿਲਦੇ। ਦੇਖੋ ਦਰਖਤ ਕਿੰਨੇ, ਦੇਖੀ ਜਾਂਦੇ ਹੋਵੋਗੇ ਤੁਸੀਂ, ਇੱਥੋਂ ਦਿਸਦਾ ਹੋਣਾ ਤੁਹਾਨੂੰ ਸਾਰਿਆਂ ਨੂੰ। ਗੱਡੀਆਂ ਹੀ ਗੱਡੀਆਂ ਖੜ੍ਹੀਆਂ, ਕਿਤੇ ਭੋਰਾ ਵੀ ਕਿਸੇ ਚੀਜ਼ ਦਾ ਦਿਖਾ ਦਿਓ, ਠੀਕ ਹੈ। ਰੰਗ ਬਰੰਗੀਆਂ ਗੱਡੀਆਂ, ਆਪਾਂ ਤਾਂ ਚਿੱਟੀ ਗੱਡੀ ਲੈਂਦੇ ਹਾਂ ਇਕੱਲੀ, ਇੱਥੇ ਚਿੱਟੀ ਗੱਡੀ ਬਹੁਤ ਘੱਟ ਹੈ ਤੇ ਰੰਗ ਬਰੰਗੀਆਂ ਗੱਡੀਆਂ ਤੇ ਰੰਗ ਬਰੰਗੇ ਲੋਕ ਨੇ ਇੱਥੇ, ਸਾਰੇ ਦੇਸਾਂ ਦੇ ਲੋਕ ਨੇ। ਤੇ ਬੰਦਾ ਕੋਈ ਦਿਸਦਾ ਨਹੀਂ ਭਰਾਵੋ, ਸਾਰੇ ਗੱਡੀਆਂ ਲਾਜ਼ਮੀ ਦਿਸਦੀਆਂ, ਘਰਾਂ ਮੂਹਰੇ ਲਾਈਨਾਂ ਲੱਗੀਆਂ ਹੋਈਆਂ, ਬੰਦਾ ਪਤਾ ਹੀ ਨਹੀਂ ਲੱਗਦਾ ਕਦੋਂ ਆਉਂਦੇ ਨੇ, ਕਦੋਂ ਜਾਂਦੇ ਨੇ, ਹੈਂ, ਕੀ ਕਿੱਥੇ ਰਹਿੰਦੇ ਨੇ, ਕੀ ਕਰਦੇ ਨੇ। ਤੇ ਸਫਾਈ ਇੰਨੀ ਹੈ ਵੀ ਗੱਲਾਂ ਛੱਡ ਦਿਓ। ਜਾਨਵਰ ਬਹੁਤ ਨੇ, ਚਿੜੀ ਜਨੌਰ, ਚਿੜੀਆਂ ਆਪਣੇ ਜਿਵੇਂ ਪਹਿਲਾਂ ਘਰਾਂ ਸੁਭਾਤਾਂ 'ਚ ਹੁੰਦੀਆਂ ਸੀ, ਆਏ ਨੇ ਪੁਰਾਣੇ ਜ਼ਮਾਨੇ ਵਾਂਗੂ, ਠੀਕ ਹੈ। ਆਹ ਦੇਖ ਲਓ, ਇਸ ਟਾਈਪ ਦੇ ਘਰ ਨੇ ਇੱਥੇ। ਤੇ ਸਫਾਈ ਵਾਕਈ ਸਵਰਗ ਹੈ। ਕਿਸੇ ਪਾਸੇ ਜਾਓ, ਇਹ ਨਹੀਂ ਇਕੱਲਾ ਇੱਥੇ, ਪਹਾੜਾਂ 'ਚ ਜਾਓ, ਸਮੁੰਦਰ 'ਤੇ ਜਾਓ, ਕਿਤੇ ਕਿਸੇ ਨੇ ਮਤਲਬ ਕਿ ਭੋਰਾ ਚੀਜ਼ ਨਹੀਂ ਸਿੱਟਣੀ, ਨਾਲ ਲਿਫਾਫਾ ਰੱਖਿਆ ਹੁੰਦਾ। ਜੇ ਕੁਛ ਖਾਣਾ ਤਾਂ ਉਹਦੇ 'ਚ ਪਾ ਲੈਂਦੇ ਆ, ਡਸਟਬਿਨ 'ਚ ਜਾਂਦਾ, ਡਸਟਬਿਨ 'ਚੋਂ ਆਪੇ ਚੱਕ ਕੇ ਲੈ ਕੇ ਜਾਂਦੇ ਆ। ਸਾਰਾ ਸਿਸਟਮ ਇੱਥੇ ਕੰਪਨੀਆਂ ਦਾ, ਇੱਥੇ ਸਾਰਾ ਸੰਭਾਲਣਾ ਕੰਪਨੀਆਂ ਨੇ, ਜਵਾਬਦੇਹ ਨੇ, ਕੋਈ ਰੋਅਬ ਨਹੀਂ ਮਾਰ ਸਕਦੇ ਇੱਥੇ। ਇੰਨੀ ਨਿਮਰਤਾ ਲੋਕਾਂ 'ਚ ਵੀ ਗੱਲਾਂ ਹੀ ਛੱਡ ਦਿਓ, ਇੱਕ ਦੂਜੇ ਦਾ ਬਹੁਤ ਬਹੁਤ ਸਤਿਕਾਰ ਕਰਦੇ ਨੇ ਲੋਕ। ਤੇ ਆਪਾਂ ਤਾਂ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਪਾਸਕ ਵੀ ਹੈ ਨਹੀਂ, ਹੈ ਨਾ। ਮਾੜਾ ਮੋਟਾ ਵੀ ਮੈਨੂੰ ਲੱਗਦਾ ਯਾਰ, ਮਾੜਾ ਮੋਟਾ ਵੀ ਨਹੀਂ ਹੈ ਜਿਹੜਾ ਕੁਛ ਇੱਥੇ ਹੈ, ਹੈਂ। ਤੇ ਬਾਕੀ ਭਰਾਵੋ, ਸਵਰਗ ਨੂੰ ਤਾਂ ਸਵਰਗ ਹੀ ਕਿਹਾ ਜਾਊਗਾ। ਤੇ ਅਸੀਂ ਤੁਹਾਨੂੰ ਨਿਊਜ਼ੀਲੈਂਡ ਦੀ ਸੈਰ ਲਾਜ਼ਮੀ ਕਰਾਉਂਦੇ ਰਹਾਂਗੇ।